ਤੁਹਾਡੇ ਤਾਂ ਬੱਚੇ ਬਾਹਰ ਆ, ਤੁਸੀਂ ਕਿਉਂ ਨਹੀਂ ਗਏ? ਹੂੰ।
ਜੀ ਤਾਂ ਕਰਦਾ ਉਹਦੇ ਬੱਚਿਆਂ ਕੋਲੇ ਜਾਈਏ, ਪਰ ਸਾਡੀਆਂ ਮਜਬੂਰੀਆਂ ਜੀ।
ਹਾਂ। ਹੂੰ।
ਮੇਰਾ ਇੱਕ ਕੁੱਤਾ ਰੱਖਿਆ ਛੋਟਾ ਜਿਹਾ ਜੀ, ਨਿੱਕਾ ਜਿਹਾ ਪਾਲਿਆ ਸੀ ਅਸੀਂ,
ਅੱਛਾ। ਹੂੰ।
ਤੇ ਉਹ ਕੋਈ ਬਿਮਾਰ ਸ਼ਮਾਰ ਹੋ ਗਿਆ ਜੀ, ਉਹ ਟੀਕਾ ਲਵਾਇਆ ਤੇ ਟੀਕਾ ਰਿਐਕਸ਼ਨ ਕਰ ਗਿਆ ਤੇ ਉਹ ਅੰਨ੍ਹਾ ਹੋ ਗਿਆ ਜੀ। ਹੁਣ ਉਹ ਅੰਨੇ ਨੂੰ ਛੱਡ ਕੇ ਨਹੀਂ ਜਾਂਦੇ ਜੀ ਅਸੀਂ।
ਅੱਛਾ। ਡਰਾਈਵਰੀ ਲਾਈਨ 'ਚ ਫਿਰ ਪੈਸੇ ਕਿੰਨੇ ਕੁ ਬਣ ਜਾਂਦੇ ਆ?
ਪੈਸੇ ਹੀ ਪੈਸੇ ਸਾਨੂੰ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ, ਸਾਨੂੰ ਸੁਣਦਿਆਂ ਨੂੰ ਵੀ ਸੰਗ ਲੱਗੂ ਜੀ।
ਹੂੰ।
ਅਸੀਂ ਕੁੱਲ ਨੂੰ ਘਰੋਂ ਘਰੀ ਟਾਈਮ ਨਾਲ ਪਹੁੰਚਾਈਦਾ ਕਰੀਦਾ, ਤੇ ਅਸੀਂ ਆਪ ਕਿਸੇ ਨੂੰ ਲਿਫਟ ਲੈ ਕੇ ਜਾਈਦਾ, ਬਾਈ ਲੈ ਚੱਲੀ ਯਾਰ ਉੱਥੇ ਤੱਕ, ਬਾਈ ਲੈ ਚੱਲੀ ਉੱਥੇ ਤੱਕ, ਅਸੀਂ ਆਪ ਐਂ ਜਾਂਦੇ ਆ ਜੀ।
ਹੂੰ। ਹੂੰ।
ਕੋਈ ਤਾਂ ਮੇਰੇ ਕੋਲ ਘਰੋਂ ਲੇਟ ਆਉਂਦਾ ਜੀ, ਬਈ ਕਿੰਨੇ ਟਾਈਮ 'ਚ ਪਹੁੰਚ ਜਾਊ, ਅੱਜ ਬੈਠਾ ਹੁੰਦਾ ਨਹੀਂ ਸੀਟ ਤੇ, ਪਹਿਲਾਂ ਪਊਗਾ ਜੀ ਕਿੰਨੇ ਵਜੇ ਪਹੁੰਚ ਜਾਊਂਗੇ ਇੱਥੇ।
ਹੂੰ। ਹੂੰ। ਹੂੰ।
ਆਪਾਂ ਮੰਨ ਲਓ ਉੱਥੇ ਪਾਣੀ ਦੇ ਕੋਲੇ ਖੜੇ ਆ, ਮੀਂਹ ਪਿਆ, ਬਾਰਿਸ਼ ਪਈ ਆ ਜਾਂ ਕੁਛ ਵੀ ਆ, ਆਪਾਂ ਪਾਣੀ ਦੇ ਕੋਲੇ ਖੜੇ ਆ ਜੀ।
ਹਾਂ। ਹੂੰ। ਹੂੰ।
ਹੁਣ ਕੋਈ ਵੀ ਕਾਰ ਵਾਲਾ ਚਾਹੇ ਕੋਈ ਵੀ ਡਰਾਈਵਰ, ਉਹਨੇ ਤਾਂ ਲੰਘਣਾ ਹੀ ਲੰਘਣਾ।
ਹੂੰ।
ਛੱਟੇ ਪਾ ਗਿਆ, ਉਹ ਮੇਰਾ ਸਾਲਾ ਛੱਟੇ ਪਾ ਗਿਆ ਉੱਤੇ।
ਹੂੰ।
ਜਾਣੀ ਆ ਵੀ ਭੈਣਾਂ ਤੋਂ ਬਗੈਰ ਗੱਲ ਨਹੀਂ ਕਰਦੇ, ਕਹਿੰਦੇ ਵੀ ਗੱਲ ਤੇ ਛੱਟੇ ਪਾ ਗਿਆ। ਹੁਣ ਉਹਦੇ ਨਾਲ ਤਾਂ ਲੰਘਣਾ ਹੀ ਲੰਘਣਾ, ਆਪਾਂ ਪਾਸੇ ਹੋ ਕੇ ਖੜ ਜੀਏ।
ਹੂੰ। ਕੀ ਕਹਿੰਦੇ ਨਾ ਡਰਾਈਵਰ ਆ ਜਿਹੜੇ, ਕਹਿੰਦੇ ਨਸ਼ਾ ਪੱਤਾ ਜ਼ਿਆਦਾ ਕਰਦੇ ਆ, ਵੀ ਤਾਂ ਵੀ ਮਾਰ ਦਿੰਦੇ ਆ ਗੱਡੀ।
ਨਹੀਂ ਜੀ ਨਹੀਂ, ਆਪਦੇ ਘਰਾਂ 'ਚ ਤਾਂ ਹੀ ਰਾਤ ਕੱਟਣ ਜਾਂਦੇ ਆ ਜੀ,
ਹੂੰ।
ਸਾਡੇ ਘਰ ਤਾਂ ਇੱਥੇ ਹੀ ਆ ਜੀ, ਬੱਸ 'ਚ ਹੀ ਘਰ ਆ ਸਾਡਾ ਜੀ।
ਬੱਸ 'ਚ ਹੀ ਆ। ਹੂੰ। ਕਿੰਨੇ ਸਾਲ ਹੋ ਗਏ ਫਿਰ ਡਰਾਈਵਰੀ ਕਰਦੇ ਨੂੰ ਜੀ?
ਡਰਾਈਵਰੀ ਤਾਂ ਮਹਾਰਾਜ ਦੀ ਕਿਰਪਾ ਸੱਚਾ ਪਾਤਸ਼ਾਹ ਦੀ ਹੋ ਗਈ ਆ, ਸਮਝ ਲਓ ਉਮਰ ਵਾਂਗੂ ਹੀ ਲੰਘ ਗਈ ਜੀ।
ਅੱਛਾ।
ਹਾਂ ਜੀ, ਹੁਣ ਤਾਂ ਮੋਦੀ ਦੇ ਕਰਕੇ ਬਾਅਦ ਡਰਾਈਵਰੀ ਛੱਡਣੀ ਪੈਣੀ ਆ ਜੀ।
ਅੱਛਾ।
ਹਾਂ ਜੀ,
ਡਰਾਈਵਰੀ ਦੇ ਕਿਹੋ ਜਿਹੇ ਤਜਰਬੇ ਆ ਫਿਰ ਤੁਹਾਨੂੰ? ਮੈਨੂੰ ਲੱਗਦਾ ਘੱਟੋ ਘੱਟ 20-25 ਸਾਲ ਤਾਂ ਹੋ ਹੀ ਗਏ ਹੋਣਗੇ ਆਰਾਮ ਨਾਲ।
ਤਜਰਬੇ ਤੇ ਗੱਲ ਇਉਂ ਜੀ, ਸਾਰੀ ਉਮਰ ਬੰਦਾ ਨਾ ਤਾਂ ਮਿਸਤਰੀ ਬਣੇ ਜੀ, ਨਾ ਬਣੇ ਡਰਾਈਵਰ।
ਹੂੰ।
ਨਵੀਂ ਤੋਂ ਨਵੀਂ ਤਕਨੀਕ ਤੁਰੀ ਆਉਂਦੀ ਹੈ ਜੀ, ਨਵੀਂ ਤੋਂ ਨਵੀਂ ਕਾਢ ਤੁਰੀ ਆਉਂਦੀ ਹੈ ਜੀ।
ਹੂੰ। ਹਾਂ।
ਹੁਣ ਮੰਨ ਲਓ ਤੁਸੀਂ ਆਪਾਂ ਡਰਾਈਵਰ ਸਹੀ ਤੁਰਿਆ ਜਾਂਦਾ, ਮੈਂ ਪੁੱਠੇ ਪਾਸੇ ਦੀ ਕੱਢਤੀ, ਉੱਥੇ ਦੱਸੋ ਕੀ ਡਰਾਈਵਰ ਕਰੂਗਾ ਜੀ।
ਹੂੰ। ਹੂੰ।
ਅੱਜ ਕੱਲ੍ਹ ਆਪਣੇ ਕੋਈ ਹੈ ਹੀ ਨਹੀਂ ਗਾ ਕਿਸੇ ਪਾਸੇ ਵੀ ਡਰਾਈਵਰ ਨੂੰ, ਕਿਸੇ ਪਾਸੇ ਵੀ ਆਏ ਨੂੰ ਵੀ ਮੈਂ ਕੋਈ ਆਏ ਚੱਲੂ, ਜੋ ਮੋਟਰਸਾਈਕਲ ਵਾਲਾ ਆ ਜਾਂਦਾ, ਜਿਹੜਾ ਤੁਰਿਆ ਜਾਂਦਾ ਉਹ ਦੂਜੇ ਪਾਸੇ ਨੂੰ ਹੋ ਜਾਣਾ, ਸਾਈਕਲ ਵਾਲਾ ਦੂਜੇ ਆ।
ਹੂੰ। ਹੂੰ।
ਮੋਬਾਈਲਾਂ ਨਾਲ ਕਰਕੇ ਕੋਈ ਇਹਨਾਂ ਬਸ ਖਤਮ ਆ ਜੀ ਕੰਮ।
ਹੂੰ। ਕਹਿੰਦੇ ਨਾ ਵੀ ਜਿਹੜੇ ਬੱਸਾਂ ਵਾਲੇ ਆ ਤੇ ਟਰੱਕਾਂ ਵਾਲੇ ਆ, ਇਹ ਬਹੁਤ ਐਕਸੀਡੈਂਟ ਕਰਦੇ, ਇਹਨਾਂ ਦੀ ਵਜ੍ਹਾ ਨਾਲ ਹੁੰਦੇ ਆ।
ਹਾਂਜੀ ਹਾਂਜੀ, ਨਹੀਂ ਜੀ ਨਹੀਂ, ਇਹ ਨਹੀਂ ਮੈਂ ਕਹਿ ਸਕਦਾ ਜੀ।
ਹੂੰ।
ਬੱਸ ਦੇ ਹੁਣ ਮਜਬੂਰੀ ਹੈ ਬੱਸ ਦੀ ਭਜਾਉਣੀ ਜੀ।
ਹੂੰ।
ਮਾਲਕ ਬੰਦਾ ਉਹਨੂੰ ਜੇ ਬੰਦਾ ਕਦੇ ਨਹੀਂ ਟਾਈਮ ਤੇ ਲਾਉਂਦਾ, ਮਾਲਕ ਉਹਨੂੰ ਹਟਾ ਦਿੰਦਾ ਹੈ।
ਹੂੰ। ਹਾਂ। ਹੂੰ।
ਉਹ ਦੱਸ ਬੱਚੇ ਕਿੱਥੋਂ ਪਾਲੂਗਾ ਜੀ।
ਹੂੰ।
ਉਹਦੀ ਮਜਬੂਰੀ ਹੈ ਬੱਸ ਭਜਾਉਣ ਦੀ, ਕੋਈ ਉਹਨੂੰ ਸ਼ੌਂਕ ਨਹੀਂ, ਕੋਈ ਚਾਅ ਨਹੀਂ, ਕੋਈ ਵਡਿਆਈ ਨਹੀਂ ਉਹਦੀ, ਮੈਂ ਵਡਿਆਈ ਨਾਲ ਭਜਾਉਣਾ ਹੈ, ਉਹਦੀ ਮਜਬੂਰੀ ਹੈ ਜੀ।
ਹੂੰ। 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 ਕਿਹੋ ਜਿਹੇ ਫਿਰ ਤਜਰਬੇ ਹੁੰਦੇ ਆ ਜਦੋਂ ਤੁਸੀਂ ਸਵੇਰੇ ਉੱਠ ਕੇ ਸੈਲਫ ਮਾਰਦੇ ਹੋ, ਤੁਰਦੇ ਹੋ ਹਨਾ, ਉਦੋਂ ਤੋਂ ਲੈ ਕੇ ਸ਼ਾਮ ਤੱਕ ਕਿਹੋ ਜਿਹਾ ਫਿਰ ਰਹਿੰਦਾ ਤੁਹਾਡਾ ਖੱਟਾ ਮਿੱਠਾ ਤਜਰਬਾ?
ਹਾਂਜੀ ਹਾਂਜੀ, ਖੱਟਾ ਮਿੱਠਾ ਜੀ ਆਉਂਦਾ ਜੀ। ਆਪਣਾ ਪਤਾ ਗੱਲ ਕੀ ਆ ਵੀ ਆਪਾਂ ਨੂੰ ਸ਼ੁਰੂ ਤੋਂ ਪਹਿਲਾਂ ਤਾਂ ਆਪਣਾ ਤੇਲ ਪਾਣੀ ਚੈੱਕ ਕਰਨ ਦਾ ਹੁੰਦਾ ਜੀ।
ਹੂੰ।
ਤੇਲ ਪਾਣੀ ਚੈੱਕ ਕਰੀਏ, ਸੈਲਫ ਮਾਰ ਲਈਏ, ਟਾਇਰਾਂ ਤੇ ਹਵਾ ਟਾਇਰ ਖੜਕਾਈਏ।
ਹੂੰ।
ਕਈ ਵਾਰੀ ਹੁੰਦਾ ਜੀ ਆਪਾਂ ਹੁਣ ਸੈਲਫ ਮਾਰ ਲਈ, ਤੇਲ ਪਾਣੀ ਚੈੱਕ ਨਹੀਂ ਕੀਤਾ ਹੁੰਦਾ ਜੀ, ਉਵੇਂ ਭਜਾ ਦਿੰਦੇ ਆ, ਟਾਇਰ ਪੈਂਚਰ ਹੁੰਦਾ ਜਾਂ ਕੋਈ ਆਪਣੀ ਗੱਡੀ 'ਚ ਪਾਣੀ ਧਾਣੀ ਨਹੀਂ ਹੁੰਦਾ ਜੀ।
ਹੂੰ। ਹੂੰ। ਹੂੰ।
ਇਹ ਜੇ ਚਾਹੀਦੇ ਤਜਰਬੇ ਤਾਂ ਹਰੇਕ ਨੂੰ, ਹੁਣ ਤਾਂ ਹਰੇਕ ਨੂੰ ਹੀ ਪਤਾ ਹੀ ਇਹ ਗੱਲਾਂ ਦਾ, ਪਰ ਵਿੱਚ ਹੈਗੇ ਆ ਮੇਰੇ ਵਰਗੇ ਜੀ।
ਹੂੰ। ਹਾਂ।
ਮੈਂ ਕਿਸੇ ਨੂੰ ਨਹੀਂ ਕਹਿੰਦਾ, ਮੈਂ ਆਪਦੇ ਤੇ ਲਿਆਉਣਾ ਉਹਨਾਂ ਗੱਲ ਜੀ।
ਹਾਂ।
ਮੇਰੇ ਵਰਗੇ ਬਥੇਰੇ ਹੈਗੇ ਆ ਜੀ।
ਹੂੰ।
ਪਹਿਲਾਂ ਤਾਂ ਘਰੋਂ ਹੀ ਲੇਟ ਆਉਣਾ ਹੈ, ਘਰੋਂ ਲੇਟ ਆ ਕੇ ਮੁੜ ਕੇ ਸੈਲਫ ਮਾਰ ਦੇਣੀ, ਭਜਾ ਦੇਣੀ ਹੈ।
ਹੂੰ। ਸਵਾਰੀਆਂ ਦਾ ਕਿਹੋ ਜਿਹਾ ਰਹਿੰਦਾ ਫਿਰ ਤੁਹਾਡੇ ਨਾਲ?
ਸਵਾਰੀਆਂ ਹੀ ਉਹੀ, ਕਈ ਸਵਾਰੀਆਂ ਹੀ ਕਿਹੋ ਜਿਹੀਆਂ ਹੁੰਦੀਆਂ, ਕੋਈ ਕਿਹੋ ਜਿਹੀ ਹੁੰਦੀ ਹੈ ਜੀ।
ਹੂੰ।
ਕੋਈ ਤਾਂ ਮੇਰੇ ਵਰਗਾ ਘਰੋਂ ਲੇਟ ਆਉਂਦਾ ਜੀ, ਬਈ ਕਿੰਨੇ ਟਾਈਮ 'ਚ ਪਹੁੰਚ ਅੱਜ ਬੈਠਾ ਹੁੰਦਾ ਨਹੀਂ ਸੀਟ ਤੇ, ਪਹਿਲਾਂ ਪਊਗਾ ਜੀ ਕਿੰਨੇ ਵਜੇ ਪਹੁੰਚ ਜਾਊਂਗੇ ਉੱਥੇ।
ਹੂੰ। ਹੂੰ। ਹੂੰ।
ਇਹ ਤਾਂ ਹੁਣ ਪਰਮਾਤਮਾ ਦੇ ਵੱਸ ਹੁੰਦੀ ਜੀ ਪਹੁੰਚਣਾ ਕਰਨਾ ਤਾਂ, ਠੀਕ ਹੈ ਜੀ।
ਹੂੰ।
ਫਿਰ ਜੇ ਹੁਣ ਮੰਨ ਲਓ ਉਹ ਸਵਾਰੀ ਨੂੰ ਟਾਈਮ ਤੇ ਨਹੀਂ ਲਾਉਂਦੇ ਤੇ ਦੂਜੀਆਂ ਸਵਾਰੀਆਂ ਚਰ ਚਰ ਕਰਦੀਆਂ, ਅੱਗ ਲੱਗੀ ਲੱਗ ਜਾਂਦਾ।
ਹੂੰ।
ਤੇ ਜੇ ਉਹਨੂੰ ਨਹੀਂ ਟਾਈਮ ਤੇ ਲਾਉਂਦੇ ਤੇ ਉਹ ਗਾਲਾਂ ਕੱਢਦੀ ਹੈ ਜੀ। ਡਰਾਈਵਰ ਦਾ ਮਹਿਕਮਾ ਹੀ ਚਾਰ ਸਵੇਰੇ ਗਾਲਾਂ ਲੈਣਾ ਹੀ ਆ ਜੀ।
ਅੱਛਾ। ਕਈ
ਇਹ ਤਾਂ ਜਿਵੇਂ ਕਹਿੰਦੇ ਹੁੰਦੇ ਗਾਲਾਂ 'ਚ ਹੀ ਜੰਮਿਆ ਤੇ ਗਾਲਾਂ 'ਚ ਹੀ ਇਹਨੇ ਮਰਨਾ ਜੀ।
ਅੱਛਾ, ਕਈ ਵਾਰੀ ਤਾਂ ਐਂ ਵੀ ਕਹਿੰਦੇ ਯਾਰ ਕੋਲ ਦੀ ਕੋਈ ਕਿਸੇ ਦੇ ਲੰਘ ਗਿਆ, ਛਿੱਟੇ ਪਾ ਗਿਆ।
ਹਾਂਜੀ ਹਾਂ ਜੀ ਹਾਂ। ਆਪਾਂ ਮੰਨ ਲਓ ਉੱਥੇ ਪਾਣੀ ਦੇ ਕੋਲੇ ਖੜੇ ਆ, ਮੀਂਹ ਪਿਆ, ਬਾਰਿਸ਼ ਪਈ ਆ ਜਾਂ ਕੁਛ ਵੀ ਆ, ਆਪਾਂ ਪਾਣੀ ਦੇ ਕੋਲੇ ਖੜੇ ਆ ਜੀ।
ਹਾਂ। ਹੂੰ। ਹੂੰ।
ਹੁਣ ਕੋਈ ਵੀ ਕਾਰ ਵਾਲਾ ਚਾਹੇ ਕੋਈ ਵੀ ਡਰਾਈਵਰ, ਉਹਨੇ ਤਾਂ ਲੰਘਣਾ ਹੀ ਲੰਘਣਾ।
ਹੂੰ।
ਛੱਟੇ ਪਾ ਗਿਆ, ਉਹ ਮੇਰਾ ਸਾਲਾ ਛੱਟੇ ਪਾ ਗਿਆ ਉੱਤੇ।
ਹੂੰ।
ਜਾਣੀ ਐਵੇਂ ਭੈਣਾਂ ਤੋਂ ਬਗੈਰ ਗੱਲ ਨਹੀਂ ਕਰਦੇ, ਕਹਿੰਦੇ ਵੀ ਗੱਲ ਤੇ ਛੱਟੇ ਪਾ ਗਿਆ। ਹੁਣ ਉਹਦੇ ਨਾਲ ਤਾਂ ਲੰਘਣਾ ਹੀ ਲੰਘਣਾ, ਆਪਾਂ ਪਾਸੇ ਹੋ ਕੇ ਖੜ ਜੀਏ।
ਹੂੰ। ਜਾਣੀ ਡਰਾਈਵਰ 24 ਘੰਟੇ ਲੜਾਈ ਦੇ ਮੂੰਹ 'ਚ ਹੀ ਰਹਿੰਦਾ।
ਮੈਂ ਨਾ ਜੀ 24 ਘੰਟੇ ਨਾ ਜਦੋਂ ਘਰੋਂ ਆ ਗਿਆ, ਬਸ ਸਮਝ ਲਓ ਮੌਤ ਦੇ ਮੂੰਹ ਚ ਆ ਜੀ।
ਹੂੰ। ਹੂੰ।
ਇਹ ਤਾਂ
ਅੱਛਾ।
ਡਰਾਈਵਰ ਇਹੋ ਜਿਹੀ ਚੀਜ਼ ਬਣ ਗਈ, ਇਹਦਾ ਮਜਬੂਰੀ ਬਣ ਗਈ ਸਾਡੀ ਡਰਾਈਵਰੀ ਦੀ।
ਹੂੰ। ਹੂੰ। ਹੂੰ।
ਨਾ ਤਾਂ ਧੰਦਾ ਛੱਡ ਸਕਦੇ ਹਾਂ ਤੇ ਨਾ ਹੋਰ ਕੋਈ ਕਰ ਸਕਦੇ ਹਾਂ, ਹੋਰ ਕੋਈ ਧੰਦਾ ਆਪਾਂ ਕਰ ਨਹੀਂ ਸਕਦੇ ਅਸੀਂ ਵੀ ਜੇ ਆਪਾਂ ਇਹ ਛੱਡ ਕੇ ਹੋਰ ਕੋਈ ਕੰਮ ਕਰ ਲਈਏ।
ਹੂੰ। ਕਈ ਕਹਿੰਦੇ ਨਾ ਡਰਾਈਵਰ ਆ ਜਿਹੜੇ, ਕਹਿੰਦੇ ਨਸ਼ਾ ਪੱਤਾ ਜ਼ਿਆਦਾ ਕਰਦੇ ਆ, ਵੀ ਤਾਂ ਵੀ ਮਾਰ ਦਿੰਦੇ ਆ ਗੱਡੀ।
ਨਹੀਂ ਜੀ ਨਹੀਂ, ਪਹਿਲਾਂ ਤਾਂ ਆਪਦੇ ਆਪ ਮੌਤ 'ਚ ਬੈਠਾ ਜੀ ਉਹ, ਪਿਛਲੇ ਬੰਦੇ ਨੇ ਪਿੱਛੋਂ ਵੱਜਣਗੇ, ਪਹਿਲਾਂ ਤਾਂ ਉਹ ਆਪ ਵੱਜੂ।
ਹਾਂ। ਹੂੰ। ਹੂੰ।
ਉਹਦੇ ਆਪਦੇ ਵੀ ਬੱਚੇ ਹੈਗੇ ਆ, ਉਹਦਾ ਆਪਦਾ ਮਾਂ ਪਿਓ ਵੀ ਹੈਗਾ।
ਹਾਂ। ਹੂੰ।
ਤੜਕੇ ਜਦੋਂ ਆਉਂਦੇ ਉਹਨੂੰ ਉਡੀਕਦੇ ਵੀ ਮੇਰਾ ਮਾਂ ਵੀ ਸਾਡਾ ਭੈਣ ਭਰਾ ਆਊਗਾ ਜਾਂ ਸਾਡਾ ਮਾਂ ਪਿਓ ਆਊਗਾ, ਸਾਡਾ ਕੋਈ ਨਾ ਕੋਈ ਆਊਗਾ ਘਰੇ, ਠੀਕ ਹੈ।
ਹੂੰ। ਹੂੰ।
ਉਹਦਾ ਜੀ ਨਹੀਂ ਕਰਦਾ ਜੀ, ਕੋਈ ਨਸ਼ਾ ਨਹੀਂ ਕਰਕੇ ਚਲਾਉਂਦੇ ਜੀ, ਕੁਛ ਨਹੀਂ।
ਹੂੰ।
ਹੁਣ ਕਈ ਵਾਰੀ ਤਾਂ ਆਪਣੇ ਅਗਲੇ ਦੀ ਰੋਟੀ ਨਹੀਂ ਖਾਧੀ ਹੁੰਦੀ ਤਾਂ ਆਪਾਂ ਕਹਿੰਦੇ ਡੱਕਿਆ ਬੈਠਾ, ਉਹਦੀ ਮਜਬੂਰੀ ਨਹੀਂ ਵੇਂਦੇ ਜੀ।
ਹੂੰ। ਹਾਂ। ਕੱਲੀ ਫਿਰ ਬੱਸ ਦੀ ਡਰਾਈਵਰੀ ਕੀਤੀ ਆ?
ਪਹਿਲਾਂ ਮੈਂ ਟੈਂਕੀ ਤੇ ਰਿਹਾ ਜੀ, ਤੇਲ ਵਾਲੀ ਤੇ।
ਹੂੰ।
ਬਾਹਰ ਮੈਂ ਕਿਤੇ ਅੰਦਰ ਮੈਂ ਗਿਆ ਨਹੀਂ। ਮੈਂ ਤੁਹਾਨੂੰ ਮੈਂ ਮਰੀ ਜਾਵਾਂ, ਮੈਂ ਬੰਬੇ ਗਿਆ, ਮੈਂ ਗੁਹਾਟੀ ਗਿਆ, ਮੈਂ ਫਲਾਣੇ ਥਾਂ ਗਿਆ, ਮੈਂ ਸ਼ਾਮ 'ਚ ਗਿਆ, ਫਲਾਣੇ ਥਾਂ ਨਹੀਂ।
ਹੂੰ। ਹੂੰ।
ਮੈਂ ਕਾਂਢ ਲਿਓ ਡੀਜ਼ਲ ਲਿਆਉਂਦੇ ਰਹੇ, ਜੈਪੁਰੋਂ ਲਿਆਉਂਦੇ ਰਹੇ ਆ, ਕੋਟਕਪੂਰੇ ਡਿਪੂ ਹੁੰਦਾ ਜੀ ਉਦੋਂ।
ਹੂੰ। ਹੂੰ।
ਮੁੜ ਕੇ ਉਦੋਂ ਬਾਅਦ ਫਿਰ ਘਰ ਦਾ ਹਾਲਾਤਾਂ ਦੇ ਕਰਕੇ ਫਿਰ ਮੈਂ ਬੱਸ ਤੇ ਆ ਗਿਆ ਜੀ।
ਅੱਛਾ।
ਹਾਂ ਜੀ,
ਬੱਸ ਤੇ ਕਿੰਨੇ ਸਾਲ ਹੋ ਗਏ ਫਿਰ ਬੈ?
ਬੱਸ ਤੇ ਮੈਨੂੰ ਹੋ ਗਿਆ ਜੀ ਇਹ ਸਾਹਮਣੇ ਜੀ 23 ਸਾਲ ਤਾਂ ਮੈਨੂੰ ਇਹਨਾਂ ਦੇ ਹੋ ਗਏ ਬਰਾੜਾਂ ਦੇ ਜੀ, 22 23 ਸਾਲ।
ਅੱਛਾ, ਲੋਪੋ ਤੋਂ ਬਾਘੇ ਪੁਰਾਣੇ ਨੂੰ।
ਹਾਂਜੀ, ਪਹਿਲਾਂ ਮੈਂ ਮੋਗੇ ਨੂੰ ਹੁੰਦਾ ਜੀ, ਹੁਣ ਇੱਧਰ ਨੂੰ ਆ ਜੀ।
ਹੂੰ। ਹੂੰ।
ਤੇ ਉਦੋਂ ਪਹਿਲਾਂ ਮੈਂ ਕੋਟਕਪੂਰੇ ਵਾਲੀ ਬੱਸ ਤੇ ਹੁੰਦਾ ਜੀ, ਉੱਧਰ ਕੋਟਕਪੂਰੇ ਚੱਲ ਜਾਂਦਾ ਜੀ ਨੱਥੂ ਵਾਲੇ ਤੋਂ।
ਹੂੰ। ਹੂੰ।
ਤੇ ਜਾਂਦੀ ਹੋ ਗਏ ਜਾਂਦੀ ਮੈਨੂੰ ਸਾਨੂੰ 30-35 ਸਾਲ ਤਾਂ ਹੋ ਗਈ ਇਹ ਬੱਸ ਦੇ ਵਿੱਚ ਆਏ ਨੂੰ, ਬੱਸਾਂ ਤੇ ਆਏ ਨੂੰ।
ਹੂੰ। ਕੋਈ ਇਹੋ ਜਿਹੀ ਘਟਨਾ ਹੋਵੇ ਜਿਹੜੀ ਬੱਸਾਂ ਦੇ ਡਰਾਈਵਰੀ ਕਰਦੇ ਟਾਈਮ ਪੱਕੀ ਯਾਦ ਹੋਵੇ ਵੀ ਯਾਰ ਆਹ ਘਟਨਾ ਬਹੁਤ ਹਮੇਸ਼ਾ ਹੀ ਯਾਦ ਰਹਿੰਦੀ ਹੈ, ਕੋਈ ਇਹੋ ਜਿਹੀਆਂ ਹੋਣ ਤੁਹਾਡੇ ਵਾਪਰੀਆਂ?
ਪਹਿਲੀ ਗੱਲ ਤਾਂ ਜੀ ਆਪਾਂ ਕਹਿੰਦੇ ਪਰਮਾਤਮਾ ਸੱਚਾ ਪਾਤਸ਼ਾਹ ਜਾਂ ਮਾੜਾ ਦਿਨ ਕਿਸੇ ਤੇ ਲਿਆਵੇ ਨਾ।
ਹੂੰ।
ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਦੇ ਵੀ, ਹਰੇਕ ਦੇ ਵੀ ਮਾਂ ਪਿਓ ਭੈਣ ਭਰਾ ਕੋਈ ਨਾ ਕੋਈ ਉਡੀਕਦਾ ਹੁੰਦਾ ਜੀ।
ਹਾਂ।
ਪਰ ਮੈਨੂੰ ਇੱਕ ਚਾਂਸ ਜਿਹਾ ਆਉਂਦਾ ਜੀ, ਉਹ ਯਾਦ ਰਹਿੰਦਾ ਜੀ।
ਹੂੰ।
ਉਦੋਂ ਆ ਸਾਡੀ ਬੱਦਲੀ ਵਾਲੀ ਸੜਕ ਬਣਦੀ ਸੀਗੀ, ਅਸੀਂ ਉਧਰ ਬੁੱਟਰ ਵੇਚ ਦੀ ਆਉਂਦੇ ਸੀਗੇ।
ਹੂੰ।
ਅਚਾਨਕ ਕਿਤੇ ਟਾਈਰਾਡ ਦੀ ਗੋਲੀ ਟੁੱਟ ਗਈ, ਛੋਟੇ ਟਾਈਰਾਡ ਦੀ, ਤੇ ਗੱਡੀ ਹੌਲੀ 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 ਗੱਡੀ ਪਲਟ ਗਈ ਜੀ।
ਹੂੰ। ਅੱਛਾ।
ਤੇ ਮੈਨੂੰ ਇੰਨਾ ਮਹਿਸੂਸ ਹੋਇਆ ਸਵਾਰੀਆਂ ਤੱਕ ਪ੍ਰਮਾਤਮਾ ਦੀ ਕਿਰਪਾ ਹੋ ਗਈ, ਬਚਤ ਹੋ ਗਈ। ਤੇ ਮੇਰੇ ਮਨ 'ਚ ਆਇਆ ਰਵੇ ਯਾਰ ਨਵੀਂ ਗੱਡੀ ਦੀ ਡੰਡ ਲੈ ਗਈ, ਨਵੀਂ ਗੱਡੀ ਦੀ ਡੰਡ ਲੈ ਗਈ।
ਹੂੰ। ਹੂੰ।
ਤੇ ਪਰ ਮਾਲਕਾਂ ਨੇ ਮੈਨੂੰ ਆ ਕੇ ਐਵੇਂ ਕਹੀਏ, ਮਾਲਕਾਂ ਨੇ ਹੌਸਲਾ ਦਿੱਤਾ, ਕਹਿੰਦੇ ਕੋਈ ਗੱਲ ਨਹੀਂ, ਇਹ ਗੱਲ ਹੁੰਦੀਆਂ ਰਹਿੰਦੀਆਂ, ਕੋਈ ਗੱਲ ਨਹੀਂ, ਤੇਰੇ ਕਿਹੜਾ ਜੀ ਕਰਦਾ ਜੀ ਵੀ ਜਦੋਂ ਟਾਈਰਾਡ ਦੀ ਗੋਲੀ ਟੁੱਟ ਗਈ ਤੇਰਾ ਕੀ ਕਸੂਰ ਹੈ ਚ।
ਹੂੰ। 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 ਹੂੰ।
ਪਰ ਮਾਲਕਾਂ ਨੇ ਆਪਾਂ ਨੂੰ ਬਹੁਤ ਐਵੇਂ ਕਹੀਏ ਮਾਨ ਤਾਨ ਕੀਤਾ, ਪਰ ਮੇਰਾ ਮਨ ਬਹੁਤ ਜ਼ਿਆਦਾ ਦੁਖੀ ਹੋਇਆ ਜੀ।
ਆਪਦਾ ਮਨ ਦੁਖੀ ਹੋਇਆ ਪਰ ਤੁਹਾਡਾ। ਹੂੰ।
ਮੈਨੂੰ ਬਹੁਤ ਮਹਿਸੂਸ ਹੋਇਆ ਜੀ ਵੀ ਇਹ ਚਾਂਸ ਕੀ ਬਣ ਗਿਆ।
ਪਹਿਲਾ ਗੇੜਾ ਫਿਰ ਕਿੰਨੇ ਟਾਈਮ ਦਾ ਹੁੰਦਾ ਤੁਹਾਡਾ, ਕਿੱਧਰ ਨੂੰ ਜਾਂਦੇ ਹੋ ਪਹਿਲਾਂ?
ਤੜਕੇ ਉੱਥੋਂ ਤੁਰਦੇ ਜੀ 7:50 ਤੇ ਬਾਘੇ ਪੁਰਾਣੇ ਤੋਂ।
ਕਿੱਥੋਂ? ਅੱਛਾ, ਸਵੇਰੇ ਬਾਘੇ ਪੁਰਾਣੇ ਤੋਂ 7:50 ਤੇ ਤੁਰ ਪਏ।
ਹਾਂ, 7:50 ਤੇ ਇੱਧਰ ਆਉਣਾ ਜੀ।
ਹੂੰ।
ਇੱਥੋਂ ਲਾਸਟ ਵਿੱਚ 6 ਵਜੇ ਤੁਰਦੇ ਆ ਜੀ।
ਫਿਰ ਸਵਾਰੀਆਂ ਜਿਵੇਂ ਕਿਹੜੀਆਂ ਜ਼ਿਆਦਾ ਹੁੰਦੀਆਂ, ਨਵੇਂ ਮੁੰਡੇ ਮੁੰਡੇ ਪੜ੍ਹਨ ਵਾਲੇ ਹੁੰਦੇ ਆ, ਮੁੰਡੇ ਕੁੜੀਆਂ ਕਿ ਦੂਜੇ?
ਪੜ੍ਹਨ ਵਾਲੇ ਵੀ ਹੁੰਦੇ ਮੁੰਡੇ ਕੁੜੀਆਂ ਜੀ, ਕੰਮਾਂ ਵਾਲੇ ਵੀ ਹੁੰਦੇ ਆ, ਤੇ ਸਵਾਰੀਆਂ ਜਿਹੜੇ ਕੋਈ ਆਮ ਕੋਈ ਕੰਮਾਂ ਧੰਦਾ ਤੇ ਲੱਗਾ, ਪਹਿਲੇ ਗੇੜੇ ਤਾਂ ਉਹੀ ਹੁੰਦੇ ਆ, ਤੇ ਨਹੀਂ ਸਾਰੀ ਦਿਹਾੜੀ ਤਾਂ ਫਿਰ ਸਵਾਰੀਆਂ 'ਚ ਹੀ ਰਹੀਦਾ ਜੀ।
ਹੂੰ। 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 ਅੱਛਾ, ਕੀ ਫਿਰ ਗੱਲਾਂ ਬਾਤਾਂ ਹੁੰਦੀਆਂ ਉਹਨਾਂ ਨਾਲ, ਸਵਾਰੀਆਂ ਨੂੰ ਦੇਖ ਕੇ ਕਿਹੋ ਜਿਹੇ ਤੁਹਾਡੇ ਤਜਰਬੇ ਰਹਿੰਦੇ ਆ ਵੀ ਹਾਂ ਦੇਖਦੇ ਰਹਿੰਦੇ ਆ?
ਹਾਂ ਜੀ। ਗੱਡੀ ਭਰੀ ਦੇ ਵਿੱਚ ਸਾਨੂੰ ਇਹ ਹੁੰਦਾ ਰਹਿੰਦਾ ਜੀ, ਸਾਨੂੰ ਹੌਸਲਾ ਇਹ ਹੁੰਦਾ ਰਹਿੰਦਾ ਵੀ ਸਾਡੀ ਗੱਡੀ ਭਰੀ ਆ, ਅਸੀਂ ਵੀ ਜਾਂਦੀ ਆਪਦੇ ਵੀ ਬਹੁਤ ਫੀਲਿੰਗ 'ਚ ਬੈਠੇ, ਬਹੁਤ ਵਧੀਆ ਬੈਠੇ ਆ, ਵੀ ਸਾਨੂੰ ਐਂ ਲੱਗਦਾ ਰਹਿੰਦਾ ਵੀ ਸਾਡੇ ਆਪਦੇ ਪਰਿਵਾਰ 'ਚ ਹੀ ਬੈਠੇ ਅਸੀਂ।
ਹੂੰ। ਅੱਛਾ। ਹੂੰ। ਅੱਛਾ।
ਹੁਣ ਬਾਕੀ ਗੱਲ ਇਹ ਹੁੰਦੀ ਹੈ ਜੀ, ਆਪਦੇ ਘਰਾਂ 'ਚ ਤਾਂ ਹੀ ਰਾਤ ਕੱਟਣ ਜਾਂਦੇ ਆ ਜੀ,
ਹੂੰ।
ਸਾਡੇ ਘਰ ਤਾਂ ਇੱਥੇ ਹੀ ਆ ਜੀ, ਬੱਸ 'ਚ ਹੀ ਘਰ ਆ ਸਾਡਾ ਜੀ।
ਬੱਸ 'ਚ ਹੀ ਆ। ਹੂੰ।
ਜਿਹੜੇ ਪਿੰਡ ਆ ਸਾਡੇ, ਇਹ ਸਾਨੂੰ ਐਂ ਲੱਗਦਾ ਸਾਡੇ ਪਿੰਡ ਆ ਜੀ, ਸਾਡੇ ਭੈਣ ਭਰਾ।
ਹੂੰ। ਅੱਛਾ। ਹੂੰ।
ਹੁਣ ਸਾਨੂੰ ਲੋਕੀ ਬਹੁਤ ਗਾਲਾਂ ਕੱਢਦੇ, ਕਹਿੰਦੇ ਭੈਣੀ ਵਾਲਾ ਇੱਧਰ ਨੂੰ, ਸਾਡੀਆਂ ਭੈਣਾਂ ਤਾਂ ਵਿੱਚ ਹੀ ਬੈਠੀਆਂ।
ਹੂੰ। <laughs> ਹਾਂ।
ਅਸੀਂ ਹਰੇਕ ਨੂੰ ਭੈਣ ਤੋਂ ਬਗੈਰ ਮਿਲਣਾ ਨਹੀਂ, ਕਿਸੇ ਨੂੰ ਬਾਈ ਨੂੰ ਕਹਿਣਾ, ਕਿਸੇ ਨੂੰ ਅੰਕਲ ਕਹਿਣਾ, ਕਿਸੇ ਨੂੰ ਭੈਣ ਮਾਤਾ, ਸਾਡੀਆਂ ਭੈਣਾਂ ਤਾਂ ਵਿੱਚ ਹੀ ਬੈਠੀਆਂ ਫਿਰ।
ਹਾਂ, ਸਹੀ ਗੱਲ ਆ।
ਪਰ ਨਹੀਂ, ਆਪਣਾ ਜਿਹੜਾ ਜੀਭ ਆ ਨਾ, ਇਹ ਥੋੜ੍ਹੀ ਜਿਹੀ ਸੰਭਾਲਣੀ ਚਾਹੀਦੀ ਲੋਕਾਂ ਨੂੰ।
ਹੂੰ। ਕਈ ਕਹਿੰਦੇ ਡਰਾਈਵਰ ਬਹੁਤ ਗਾਲਾਂ ਕੱਢਦੇ ਆ, ਕਹਿੰਦੇ ਲੜਦੇ ਬਹੁਤ ਆ ਡਰਾਈਵਰ।
ਨਹੀਂ ਜੀ, ਇਹ ਬਦਨਾਮ ਹੀ ਕੀਤਾ ਮਹਿਕਮਾ ਜੀ, ਮਹਿਕਮਾ ਬਦਨਾਮ ਹੀ ਕੀਤਾ।
<laughs> ਹਾਂ।
ਠੀਕ ਹੈ, ਜੇ ਹੁਣ ਮੰਨ ਲਓ ਆਪਾਂ ਖੂਹ ਚ ਇੱਟ ਸਿੱਟਾਂਗੇ, ਉਹ ਇੱਟ ਦੀ ਆਵਾਜ਼ ਆਉਣੀ, ਜੇ ਆਪਾਂ ਰੋੜਾ ਸਿੱਟਾਂਗੇ ਰੋੜੇ ਦੀ ਆਵਾਜ਼ ਆਉਣੀ।
ਹੂੰ।
ਫਿਰ ਜੇਬ ਜੀ ਹੁਣ ਤੂੰ ਮੈਂ ਮੰਨ ਲਓ ਮੈਨੂੰ ਤੂੰ ਅੱਗੋਂ ਚਾਰ ਗਾਲਾਂ ਕੱਢੀ ਨਾ, ਫਿਰ ਜੇ ਮੈਂ ਇੱਕ ਅੱਧੀ ਤਾਂ ਕੱਢੂੰਗਾ ਹੀ,
ਹੂੰ।
ਇੱਕ ਅੱਧੀ ਤਾਂ ਕੱਢਾਂਗੇ ਜੀ।
ਕਦੇ ਡਰਾਈਵਰੀ ਲਾਈਨ 'ਚ ਕੋਈ ਇਹੋ ਜਿਹੀ ਲੜਾਈ ਤਾਂ ਨਹੀਂ ਹੋਈ ਤੁਹਾਡੀ ਵੀ ਕਦੇ ਥਾਣੇ ਕਚਹਿਰੀਆਂ ਜਾਣਾ ਪਿਆ ਹੋਵੇ?
ਨਹੀਂ, ਇਹੋ ਜਿਹੀ ਹਜੇ ਤੱਕ ਤਾਂ ਮਹਾਰਾਜ ਦੀ ਕਿਰਪਾ ਹੀ ਹੋਈ ਹੈ ਜੀ।
ਹੂੰ, ਨਹੀਂ ਹੋਇਆ।
ਇਹੋ ਜਿਹੀ, ਹਾਂ, ਇਹੋ ਜਿਹੀ ਤਾਂ ਮਹਾਰਾਜ ਦੀ ਕਿਰਪਾ ਹੀ ਰਹੀ ਹੈ।
ਹੂੰ
ਸਕੂਲ ਵਾਲਿਆਂ ਨਾਲ ਵੀ ITI 'ਚ ਹੁੰਦੇ ਸੀਗੇ, ਰੂਡੇ ਕਾਲਜ 'ਚ ਹੁੰਦੇ ਸੀ, ਸਾਡੇ ਨਾਲ ਹੁੰਦੇ ਜਾਂਦੇ, ਪਰ ਨਹੀਂ, ਇਹੋ ਜਿਹੀ ਤਾਂ ਘਟਨਾ ਨਹੀਂ ਹੋਈ, ਪਰਮਾਤਮਾ ਦੀ ਕਿਰਪਾ ਹੀ ਰਹੀ ਹੈ।
ਹੂੰ ਹੂੰ। ਪਹਿਲਾਂ ਤਾਂ ਲੜਾਈਆਂ ਦਾ ਦੌਰ ਬਹੁਤ ਚੱਲਦਾ ਸੀ, ਮੁੰਡੇ ਲੜਦੇ ਲੁੜਦੇ ਬਹੁਤ।
ਨਹੀਂ, ਬਹੁਤ ਲੜਦੇ ਹੁੰਦੇ ਸੀਗੇ, ਪਰ ਨਹੀਂ, ਆਪਾਂ ਨੂੰ ਕਿਵੇਂ ਕਹੀਏ, ਅਸੀਂ ਉਹਨਾਂ ਨੂੰ ਪ੍ਰੇਮ ਪ੍ਰੇਮ ਉਹਨਾਂ ਕੋਲ ਰੱਖਣਾ, ਜਿਵੇਂ ਜਿਵੇਂ ਮਰਜ਼ੀ, ਚਾਹੇ ਨਿਉ ਕੇ ਰੱਖਣਾ, ਚਾਹੇ ਕਿਵੇਂ ਮਰਜ਼ੀ ਰੱਖ ਲਓ, ਪਰ ਨਹੀਂ, ਸਾਡੇ ਨਾਲ ਕੋਈ ਇਹੋ ਜਿਹਾ ਨਹੀਂ ਚਾਂਸ ਨਹੀਂ ਹੋਇਆ ਜੀ।
ਹੂੰ ਹੂੰ। ਬਣਿਆ ਨਹੀਂ ਚਾਂਸ।
ਨਹੀਂ ਜੀ।
ਹੂੰ। ਘਰ ਪਰਿਵਾਰ ਫਿਰ ਕੌਣ ਆ ਜੀ ਘਰੇ ਇੱਕ?
ਘਰ ਪਰਿਵਾਰ ਹੀ ਹੁਣ ਤਾਂ ਜੀ ਮੀਆਂ ਬੀਬੀ ਕੋਈ ਆ ਜੀ।
ਕੀ ਹੈ ਨਹੀਂ? ਹਾਂ।
ਮੈਥੋਂ ਛੋਟੇ ਆ, ਉਹ ਆਪਣੇ ਸੜਕ ਸਾਹਮਣੇ ਚ ਆਈ, ਉਹ ਆਪਦੇ ਘਰੇ ਰਹਿੰਦੇ ਜੀ।
ਹੂੰ ਹੂੰ।
ਇੱਥੇ ਤਾਂ ਹੀ ਮੀਆਂ ਬੀਬੀ ਆ ਜੀ।
ਅੱਛਾ
ਹਾਂ, ਬੱਚੇ ਬਾਹਰ ਆ ਜੀ, ਇੱਕੋ ਮੁੰਡਾ ਹੀ ਉਹ ਬਾਹਰ ਆ ਜੀ।
ਅੱਛਾ, ਠੀਕ ਆ। ਹੁਣ ਇੰਨੇ ਸਿਆਲਾਂ 'ਚ ਫਿਰ ਰਜਾਈ ਲੈਂਦੇ ਹੋ ਕਿ?
ਨਾ ਜੀ ਨਾ, ਰਜਾਈ ਨਹੀਂ ਜਾ ਕੇ ਮੈਂ ਦੱਸੀ ਨਾ ਵੀ ਹੁਣ ਤਾਂ ਆਪਾਂ ਮੈਂ ਫੋਨ ਕਰ ਦਿਆਂਗੇ ਵੀ ਰਜਾਈ ਕੱਢ ਕੇ ਰੱਖ ਦਿਓ, ਵੀ ਜਾਈ ਰਜਾਈ ਪਾਸੇ ਹੀ ਕਰ ਦਿਓ।
ਹਾਂ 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 ਹਾਂ।
ਕਿਤੇ ਅਨਪੜੱਕੇ ਜੇ ਆਇਓ ਜੇ,
ਹੂੰ
ਅਨਪੜੱਕੇ ਦੇ ਨਾਲ ਤੁਹਾਨੂੰ ਪਤਾ ਲੱਗੂਗਾ ਜੀ ਵੀ ਕਾਹਦੇ ਚ ਪੈਂਦੇ ਆ।
ਹੂੰ ਹੂੰ। ਅੱਛਾ,
ਹਾਂ, ਅਨਪੜੱਕੇ ਹੀ ਆਇਓ ਜੀ।
ਠੀਕ ਹੈ।
ਘਰ ਤੁਹਾਨੂੰ ਦੱਸ ਦਿਆਂਗੇ ਵੀ ਫਲਾਣੇ ਥਾਂ ਘਰ ਹੈ, ਕੋਈ ਭਾਲਣਾ ਔਖਾ ਨਹੀਂਗਾ, ਸੜਕ ਦੇ ਉੱਤੇ ਹੀ ਘਰ ਹੈ,
ਹੂੰ ਹੂੰ ਹੂੰ।
ਕੋਈ ਭਾਲਣਾ।
ਆਓ, ਕਈ ਵਾਰੀ ਬੰਦਾ ਇਹ ਕਹਿੰਦਾ ਯਾਰ ਵੀਡੀਓ ਬਣਾਉਣ ਦਾ ਮਾਰਾ ਜਾਣ ਕੇ ਅੱਧੀ ਬਾਂਹ ਚ ਹੋ ਗਿਆ।
ਹਾਂ ਹਾਂ, ਮੈਂ ਇਹ ਮੈਂ ਤੁਹਾਨੂੰ ਕਹਿਣਾ ਨਾ, ਕਈ ਵਾਰੀ ਤਾਂ ਆਪਾਂ ਅਗਲਾ ਕਹਿੰਦਾ ਯਾਰ ਇਹ ਤਾਂ ਐਂ ਕਰਦਾ, ਅਨਪੜੱਕੇ ਜੇ ਆ ਜਾਓ ਜੇ, ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਇਹਦੇ ਉੱਤੇ ਕੀ ਚੀਜ਼ ਹੁੰਦੀ ਹੈ, ਕਿਵੇਂ ਹੁੰਦਾ ਹੈ।
ਹਾਂ। ਹੂੰ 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 ਹੂੰ। ਬੱਚੇ ਫਿਰ ਕੀ ਕਰਦੇ ਆ?
ਬੱਚੇ ਬਾਹਰ ਆਸਟ੍ਰੇਲੀਆ ਚ ਆਈ।
ਅੱਛਾ।
ਹਾਂ, ਨੋ ਪੁੱਤ ਉੱਥੇ ਆਸਟ੍ਰੇਲੀਆ ਚ ਆਈ, ਬਸ ਇੱਥੇ ਤਾਂ ਹੀ ਬਸ ਦੋਨੇ ਜੀ ਆ ਜੀ।
ਹੂੰ। ਅੱਜ ਕੱਲ ਤਾਂ ਸਾਰੇ ਨੌਜਵਾਨ ਬਾਹਰ ਜਾਣ ਦਾ ਹੈਗਾ ਜੀ ਰੁਝਾਨ, ਤੁਹਾਡੇ ਤਾਂ ਬੱਚੇ ਬਾਹਰ ਆ, ਤੁਸੀਂ ਕਿਉਂ ਨਹੀਂ ਗਏ?
ਹੈਗਾ ਜੀ, ਜੀ ਤਾਂ ਕਰਦਾ ਹੁੰਦਾ ਬੱਚਿਆਂ ਕੋਲੇ ਜਾਈਏ, ਪਰ ਸਾਡੀਆਂ ਮਜਬੂਰੀਆਂ ਜੀ।
ਹੂੰ। ਹਾਂ। ਹੂੰ।
ਮੇਰਾ ਇੱਕ ਕੁੱਤਾ ਰੱਖਿਆ ਛੋਟਾ ਜਿਹਾ ਜੀ, ਨਿੱਕਾ ਜਿਹਾ ਪਾਲਿਆ ਸੀ ਅਸੀਂ,
ਅੱਛਾ। ਹੂੰ।
ਤੇ ਉਹ ਕੋਈ ਬਿਮਾਰ ਸ਼ਮਾਰ ਹੋ ਗਿਆ ਜੀ, ਉਹ ਟੀਕਾ ਲਵਾਇਆ ਤੇ ਟੀਕਾ ਰਿਐਕਸ਼ਨ ਕਰ ਗਿਆ ਤੇ ਉਹ ਅੰਨਾ ਹੋ ਗਿਆ ਜੀ। ਹੁਣ ਉਹ ਅੰਨੇ ਨੂੰ ਛੱਡ ਕੇ ਨਹੀਂ ਜਾਂਦੇ ਜੀ ਅਸੀਂ।
ਅੱਛਾ ਅੱਛਾ, ਇੰਨਾ ਪਿਆਰ ਉਸ ਕੁੱਤੇ ਨਾਲ ਪੈ ਗਿਆ।
ਹਾਂਜੀ ਹਾਂਜੀ, ਬਹੁਤ ਪਿਆਰ ਹੋਇਆ ਪਿਆ ਜੀ, ਨਾਲ ਹੀ ਪੈਣਾ ਮੇਰੇ,
ਹੂੰ
ਨਾਲ ਹੀ ਪੈਂਦਾ, ਕੰਬਲ 'ਚ ਪਿਆ ਹੁੰਦਾ।
ਹੂੰ ਹੂੰ
ਤੇ ਬਾਕੀ ਤੁਹਾਨੂੰ ਵੀਡੀਓ ਵਿਖਾ ਦੂੰ, ਵੀਡੀਓ ਹੈਗੀਆਂ ਮੇਰੇ ਕੋਲ ਪਏ ਦੀਆਂ।
ਹੂੰ। ਅੱਛਾ।
ਹਾਂ, ਸਾਨੂੰ ਕੋਈ ਇਹ ਨਹੀਂ ਹੁੰਦਾ ਗਾ ਜੇ ਮੰਨ ਲਾ ਕਿ ਮੇਰੇ ਨਾਲ ਪਿਆ, ਦੋਨੇ ਇਕੱਠੇ ਪਏ ਹੁੰਦੇ ਆ, ਕਿਤੇ ਮੇਰੇ ਨਾਲ ਪੈ ਜਾਂਦਾ, ਕਿਤੇ ਮੇਰੇ ਘਰਾਂ ਵਾਲੀ ਨਾਲ ਪੈ ਜਾਂਦਾ।
ਹੂੰ
ਸਾਨੂੰ ਇਹ ਨਹੀਂ ਹੁੰਦਾ ਵੀ ਯਾਰ ਕੁੱਤਾ ਪਾਈ ਪਈ ਆ ਚਾਹੇ ਬੰਦਾ, ਸਾਨੂੰ ਨਹੀਂ ਲੱਗਦਾ ਜੀ।
ਹੂੰ। ਅੱਛਾ, ਬਸ ਉਹਨੂੰ ਛੱਡ ਕੇ ਨਹੀਂ ਜਾਣਾ ਹੈ।
ਹਾਂ ਜੀ, ਉਹਦਾ ਪਿਆਰ ਹੀ ਉਹਦੇ ਨਾਲ ਇੰਨਾ ਹੋ ਗਿਆ ਜੀ।
ਹੂੰ
ਹੁਣ ਮੈਥੋਂ ਛੋਟੇ ਵੀ ਕਹਿੰਦੇ ਆ, ਮੇਰੇ ਚਾਚੇ ਤਾਇਆਂ ਦੇ ਮੁੰਡੇ ਵੀ ਕਹਿੰਦੇ ਆ ਵੀ ਤੂੰ ਜਾ ਵੜੋ, ਤੂੰ ਡਰ ਠੇਡੇ ਮਾਰਦੇ ਫਲਾਨਾ ਕਰਦੇ ਆ, ਪਰ ਅਸੀਂ ਉਹਨੂੰ ਵੇਖ ਕੇ ਨਹੀਂ ਜਾਂਦੇ ਜੀ,
ਹੂੰ ਹੂੰ ਹੂੰ। ਅੱਛਾ,
ਉਹਦੇ ਨਾਲ ਕਰਕੇ ਨਹੀਂ ਜੀ, ਉਹਦੇ ਕਰਕੇ ਨਹੀਂ ਜਾਂਦੇ ਜੀ।
ਉਹਦਾ ਕਰਕੇ ਜਾਂਦੇ ਨਹੀਂ ਬਾਹਰ ਹੈ।
ਸੁਬਾਹ ਸ਼ਾਮ ਤਾਂ ਹੁੰਦੇ ਆ ਜੀ ਪੜ੍ਹਨ ਵਾਲਿਆਂ ਦਾ ਕੰਮ,
ਹਾਂ।
2 ਵਜੇ 1 ਵਜੇ ਉਦੋਂ ਪੜ੍ਹਨ ਵਾਲਿਆਂ ਦਾ ਕੰਮ ਹੁੰਦਾ।
ਹੂੰ।
ਸੁਬਾਹ ਸ਼ਾਮ ਆ ਜਿਹੜੀ ਉਹ ਹੈਗੇ ਆ ਕੰਮਾਂ ਧੰਦਿਆਂ ਵਾਲੇ, ਵੀ ਜਿਹੜੇ ਕੰਮਾਂ ਤੋਂ ਜਾਂਦੇ ਆ ਜਾਂ ਕੋਈ ਕਿਸੇ ਕੰਮ 'ਚ ਲੱਗਾ ਕਰਾਇਆ ਜਾਂ ਕਿਸ ਤਰ੍ਹਾਂ, ਜਾਂ ਕੋਈ ਭੈਣ ਜੋ ਕਿ ਕਿਸੇ ਕੰਮ ਜੋਗ ਤੇ ਲੱਗੀਆਂ ਵੀ ਹੁਣ ਕੰਮਾਂ ਤੇ।
ਅੱਛਾ। ਹੂੰ ਹੂੰ।
ਤੇ ਸੁਬਾਹ ਦਿਨੇ ਸਾਡੇ ਨਾਲ ਸਵਾਰੀਆਂ ਹੀ ਹੁੰਦੀਆਂ ਜੀ।
ਅੱਛਾ।
ਹਾਂ, ਦਿਨੇ ਸਵਾਰੀ ਹੁੰਦੀ ਹੈ।
ਡਰਾਈਵਰੀ ਲਾਈਨ 'ਚ ਫਿਰ ਪੈਸੇ ਕਿੰਨੇ ਕੁ ਬਣ ਜਾਂਦੇ ਆ?
ਪੈਸੇ ਹੀ ਪੈਸੇ ਸਾਨੂੰ ਦੱਸ ਦੇਣ ਵੀ ਸ਼ਰਮ ਆਉਂਦੀ, ਸਾਨੂੰ ਸੁਣਦਿਆਂ ਨੂੰ ਵੀ ਸੰਗ ਲੱਗੂ ਜੀ।
ਹੂੰ। ਕਿਉਂ?
ਹਾਂਜੀ।
ਸਾਰੀ ਦਿਹਾੜੀ ਖੱਪਦੇ ਹੋ, ਪੈਸੇ ਤਾਂ ਐਂ ਲੱਗਦਾ ਇੱਕ ਨੂੰ ਬਣਦੇ ਹੋਣਗੇ।
ਨਹੀਂ ਜੀ, ਵਹਿਮ ਹੈ ਜੀ।
ਅੱਛਾ।
ਹਾਂਜੀ, ਇਹ ਸਾਡੀਆਂ ਮਜਬੂਰ, ਤੁਹਾਨੂੰ ਦੱਸੀ ਨਾ ਮਜਬੂਰੀਆਂ ਜੀ।
ਹੂੰ। ਪਰ
ਸਾਨੂੰ ਦਿਹਾੜੀ ਦਿੰਦੇ ਆ ਜੀ 200 ਰੁਪਈਆ ਸਣੇ ਰੋਟੀ ਖਰਚਾ, 150 ਦਿੰਦੇ ਕੰਡਕਟਰ ਨੂੰ ਸਣੇ ਰੋਟੀ ਖਰਚਾ।
ਅੱਛਾ। ਅੱਛਾ। ਅੱਛਾ।
ਹਾਂਜੀ।
ਪਰ ਬਹੁਤ ਮਿਹਨਤ ਕਰਦੇ ਤੁਸੀਂ।
ਬਾਕੀ ਮੁੜ ਕੇ ਫਿਰ ਜਦੋਂ ਹੁਣ ਆਹ ਕਲਾਸਾਂ ਕਰੂਸਾਂ ਦੇ ਪੈਸੇ ਬਣਾਉਣੇ, ਉਹ ਰਿਸਕ ਦੇ ਹਿਸਾਬ ਤੇ ਆ ਜੀ।
ਹੂੰ
ਜੇ ਸਾਨੂੰ ਉਹ ਤਨਖਾਹ ਚਾਹੀਦੀ ਮਿਲਦੀ ਹੋਵੇ ਤੇ ਸਾਨੂੰ ਰਿਸਕ ਲੈਣ ਦੀ ਕੀ ਲੋੜ ਹੈ?
ਹੂੰ
ਅਸੀਂ ਆਪਦਾ ਨਾਰਮਲ ਤੁਰੇ ਫਿਰ ਗਏ।
ਹੂੰ ਹੂੰ ਹੂੰ।
ਇਹ ਤਾਂ ਮਜਬੂਰੀਆਂ ਬੱਸ ਡਰਾਈਵਰੀ ਤਾਂ ਜੀ।
ਪਰ ਕੰਮ ਤਾਂ ਤੁਹਾਡਾ ਬਹੁਤ ਅਹਿਮ ਆ, ਜੇ ਤੁਸੀਂ ਨਾ ਹੋ ਤਾਂ ਕਿਹੜਾ ਸਫ਼ਰ ਕਰ ਲਏ ਹਨਾ, ਕਿੰਨੀ ਜਨਤਾ ਜਾਂਦੀ ਆ।
ਹਾਂਜੀ ਹਾਂਜੀ, ਪਰ ਅਸੀਂ ਤੁਹਾਨੂੰ ਦੱਸੀ ਨਹੀਂ, ਅਸੀਂ ਕੁੱਲ ਨੂੰ ਘਰੋਂ ਘਰੀ ਟਾਈਮ ਨਾਲ ਪਹੁੰਚਾਈਦਾ ਕਰੀਦਾ, ਤੇ ਅਸੀਂ ਆਪ ਕਿਸੇ ਨੂੰ ਲਿਫਟ ਲੈ ਕੇ ਜਾਈਦਾ, ਬਈ ਲੈ ਚੱਲੀ ਯਾਰ ਉੱਥੇ ਤੱਕ, ਬਈ ਲੈ ਚੱਲੀ ਉੱਥੇ ਤੱਕ, ਅਸੀਂ ਆਪ ਐਂ ਜਾਂਦੇ ਆ ਜੀ।
ਹੂੰ। ਅੱਛਾ।
ਹਾਂ, ਤੇ ਕੁੱਲ ਨੂੰ ਘਰੋਂ ਘਰੀ ਤਾਰ ਕੇ ਜਾਂਦੇ ਆ।
ਹਾਂ, ਸਹੀ ਗੱਲ ਆ, ਮੈਂ ਦੇਖਿਆ ਕਈ ਡਰਾਈਵਰ।
ਤੇ ਹਾਂ, ਤੇ ਗਾਲਾਂ ਫੇਰ ਵੀ ਸਾਡੇ ਜੰਮੇ ਪੱਲੇ ਆ ਜੀ।
ਹੂੰ
ਇੱਥੋਂ ਕਈ ਵਾਰ ਕਹਿਣਗੇ, ਕਈ ਤਾਂ ਸਵਰਗਾਂ ਨੂੰ ਪਤਾ ਹੁੰਦਾ ਜੀ ਜਿਹੜਾ ਵੀ ਟਾਈਮ, ਕਈ ਕਹਿਣਗੇ ਬਈ ਯਾਰ ਕਿੰਨਾ ਕੁ ਟਾਈਮ ਲਾਓਗੇ ਜੇ, ਕਿੰਨਾ ਕੁ ਐਂ ਕਰੋਗੇ।
ਹੂੰ ਹੂੰ
ਕਈਆਂ ਨੂੰ ਹੁਣ ਉੱਥੇ ਮੰਨ ਲਓ ਪਾਣੀ ਪੀਣ ਜਾਂਦੇ ਜੀ, ਮੂੰਹ ਹੱਥ ਧੋਣ ਜਾਂਦੇ ਆ, ਅਗਲਾ ਕਹਿੰਦਾ ਖਾਣੀ ਪੈਗ ਲਾਉਣ ਹੀ ਗਿਆ,
ਹੂੰ। <laughs> ਸ਼ੱਕ ਕਰਦੇ ਆ।
ਆਹ ਸ਼ੱਕ ਕਰ ਜਾਂਦੇ ਜੀ।
ਹਾਂ
ਪਰ ਨਹੀਂ, ਸਾਡੇ ਮਹਾਰਾਜ ਦੀ ਕਿਰਪਾ ਸੱਚਾ ਪਾਤਸ਼ਾਹ ਜੀ, ਮੇਰੇ ਨਾਲ ਕਨੈਕਟਰ ਵੀ ਉਹੋ ਜਿਹਾ ਬੰਦਾ, ਉਹ ਡਰਾਈਵਰੀ ਵੀ ਕਰਦਾ ਤੇ ਕਨੈਕਟਰੀ ਵੀ ਕਰਦਾ, ਪਰ ਨਹੀਂ ਹਜੇ ਨਸ਼ੇ ਪੱਤੇ ਤੋਂ ਨਹੀਂ, ਮਹਾਰਾਜ ਦੀ ਕਿਰਪਾ ਹੈ।
ਹਾਂ। ਹੂੰ ਹੂੰ ਹੂੰ
ਜੇ ਕਿਤੇ ਵਿਆਹ ਸ਼ਾਦੀ 'ਚ ਕਿਤੇ ਹੋ ਵੀ, ਪਹਿਲੀ ਗੱਲ ਤਾਂ ਲਾਉਂਦੇ ਹੀ ਨਹੀਂ ਜੀ।
ਹੂੰ ਹੂੰ
ਜੇ ਕਿਤੇ ਲਾਉਣਾ ਵੀ ਹੈ ਵੀ ਐ ਨਹੀਂ ਵੀ ਉਹਨਾਂ ਕੋਈ ਆਪਦਾ ਦੋ ਕੁ ਪੈਗ ਲਾਏ ਤੇ ਰੋਟੀ ਖਾ ਲਈ
ਹੂੰ।
ਬਸ।
ਫਿਰ ਵੀ ਜਾਣੀ ਸਾਰੀ ਦਿਹਾੜੀ ਦੀ ਥਕਾਵਟ ਦੋ ਕੁ ਪੈਗਾਂ ਨਾਲ ਲਾ ਲੈਂਦੇ ਹੋ?
ਨਹੀਂ ਨਿੱਤ ਨਹੀਂ, ਇਹ ਕਿ ਵਿਆਹ ਸ਼ਾਦੀ 'ਚ ਜਾਂ ਕਿਤੇ ਪ੍ਰੋਗਰਾਮ ਤੇ ਜੇ ਕੋਈ ਹੋਏ ਤਾਂ ਲਾ ਲਿਆ, ਉਹ ਨਹੀਂ, ਨਹੀਂ ਉਹ ਟੱਚ ਹੀ ਨਹੀਂ ਕਰਦੇ ਜਮਾਂ ਹੀ।
ਅੱਛਾ। ਉਹ ਨਹੀਂ ਲਾਉਂਦੇ।
ਬੱਚੇ ਆ ਸਾਡੇ, ਉਹ ਆਂਡੇ ਨੂੰ ਆਂਡਾ ਵੀ ਨਹੀਂ ਖਾਂਦੇ ਜੀ।
ਹੂੰ। ਅੱਛਾ।
ਹਾਂਜੀ,
ਡਰਾਈਵਰੀ ਲਾਈਨ 'ਚ ਜਦੋਂ ਡਰਾਈਵਰੀ ਕਰਦੇ ਆ ਉਦੋਂ ਤਾਂ ਜਮੇ ਹੀ ਨਹੀਂ ਹਨਾ ਇਸ ਚੀਜ਼ ਨੂੰ, ਦੂਰ ਹੀ ਰਹਿਣਾ ਚਾਹੀਦਾ ਉਹ।
ਨਾ ਜਮਾਂ ਹੀ ਨਹੀਂ, ਜਮਾਂ ਹੀ ਨਹੀਂ ਜੀ। ਇਹ ਤਾਂ ਆਪਾਂ ਹਰੇਕ ਨੂੰ ਕਹਿੰਦੇ ਆ ਜੀ, ਇਹ ਆਪਾਂ ਬਦਨਾਮ ਆ ਜੀ,
ਹੂੰ। ਹਾਂ।
ਆਪਾਂ 24 ਘੰਟੇ ਬਦਨਾਮ ਆ ਵੀ ਪੈਗ ਸ਼ੈਗ ਲਾ ਕੇ ਨਾ।
ਹੂੰ
ਜੇ ਹਾਂ ਆਪਾਂ ਲਾਉਣੀ ਕਰਨੀ ਆਪਦੀ, ਬਹਿ ਕੇ ਖਾ ਪੀ ਲਓ, ਜਿੰਨੀ ਮਰਜ਼ੀ ਖਾ ਪੀ ਲਓ, ਭਾਵੇਂ ਬੋਤਲ ਪੀ ਲਓ, ਨਾ ਲਓ, ਪਰ ਗੱਡੀ ਚਲਾਉਂਦਾ ਕੋਈ, ਚਾਹੇ ਛੋਟੀ ਗੱਡੀ ਆ, ਚਾਹੇ ਵੱਡੀ ਗੱਡੀ ਆ, ਚਾਹੇ ਕਾਰ ਆ, ਚਾਹੇ ਮੋਟਰਸਾਈਕਲ ਆ, ਕੋਈ ਵੀ ਮਸ਼ੀਨਰੀ ਆ ਜੀ, ਪੈਗ ਲਾ ਕੇ ਨਾ ਕਰੋ।
ਹੂੰ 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 ਹੂੰ। ਸਵਾਰੀਆਂ ਫਿਰ ਜੀ ਕਈ ਤਾਂ ਬਹੁਤ ਕੱਬੀਆਂ ਮਿਲਦੀਆਂ, ਕਈ ਚੰਗੇ ਵੀ ਮਿਲ ਜਾਂਦੇ ਨੇਗੇ, ਕੀ ਕਹਿੰਦੇ ਆ ਫਿਰ ਕੱਬੀਆਂ ਸਵਾਰੀਆਂ ਤੁਹਾਨੂੰ ਜਿਹੜੀਆਂ ਆਉਂਦੀਆਂ?
ਜਿਹੜੀਆਂ ਹੁਣ ਸਾਨੂੰ ਪੱਕੀਆਂ ਜਾਂਦੀਆਂ ਜੀ, ਉਹ ਤਾਂ ਆਵੇ ਇੱਥੇ ਮੈਨੂੰ ਹੁਣ ਵੀ ਕਹਿੰਦਾ ਕਿ ਅੰਕਲ ਤੂੰ ਆਉਂਦਾ ਨਹੀਂ, ਕਾਹਤੋਂ ਹਟ ਗਿਆ?
ਹਾਂ। ਹੂੰ
ਮੈਂ ਕਿਹਾ ਨਹੀਂ ਪੁੱਤ, ਮੈਂ ਆਇਆ ਕਰੂੰ, ਮੈਂ ਠੰਡ ਜਿਹੀ ਕਰਕੇ ਨਹੀਂ ਆਉਂਦਾ।
ਹੂੰ
ਤੇ ਕਈ ਹੁਣ ਕੋਈ ਉਹ ਜੀ ਬਾਹਲੇ ਤਰ੍ਹਾਂ ਦੀਆਂ ਮਿਲ ਜਾਂਦੀਆਂ ਜੀ।
ਹੂੰ।
ਪਰ ਦੁਨੀਆ ਜਿੱਤੀ ਨਹੀਂ ਜਾਂਦੀ।
ਹੂੰ
ਬਾਬੇ ਨਾਨਕ ਤੋਂ ਨਹੀਂ ਜਿੱਤੀ ਗਈ ਤੇ ਆਪਾਂ ਤਾਂ ਕੌਣ ਆ ਜੀ।
ਹੂੰ। ਨਹੀਂ, ਸਰਦੀ 'ਚ ਕਾਹਤੋਂ ਨਹੀਂ ਆਉਂਦੇ ਫਿਰ?
ਹਾਂ,
ਨਾਲੇ ਤਾਂ ਠੰਡ ਲੱਗਦੀ ਨਹੀਂ ਅੱਛਾ।
ਉਹ ਤੁਹਾਨੂੰ ਦੱਸੀ ਨਾ, ਕੁੱਤੇ ਦੇ ਮਾਰੇ ਜੀ। ਅਸੀਂ ਹੁਣ ਮੇਰੇ ਘਰੋਂ ਕੰਮ ਕਰਦੀ ਰਹਿੰਦੀ ਆ ਜੀ, ਮੈਂ ਉਹ ਕੁੱਤੇ ਨੂੰ ਲੈ ਕੇ ਅੰਦਰ ਬੈਠਾ ਰਹਿੰਦਾ ਠੰਡ 'ਚ, ਕਿਉਂ ਹੁਣ ਦੀਂਦਾ ਨਹੀਂ ਕਰਕੇ ਉਹਨੂੰ ਕੀ ਪਤਾ ਲੱਗਦਾ ਮੈਂ ਅੰਦਰ ਬੈਠਾ ਕਿ ਬਾਹਰ ਬੈਠਾ ਜੀ।
ਹੂੰ ਹੂੰ ਹੂੰ
ਉਹਨੂੰ ਅੰਦਰ ਲੈ ਕੇ ਬੈਠੇ ਰਹੀਦਾ ਜੀ, ਹੋਰ ਹੋ ਨਹੀਂਗਾ।
ਹੂੰ ਹੂੰ
ਪਹਿਲਾਂ ਜਦੋਂ ਉਹਨੂੰ ਦੀਂਦਾ ਸੀਗਾ ਉਦੋਂ ਮੈਂ ਸੇਵਾ 'ਚ ਆਉਂਦਾ ਹੀ ਰਿਹਾ ਜੀ, ਬਹੁਤ ਟੂਰ ਲਾਏ, ਕੋਈ ਬਾਹਰ ਬਾਈ ਸਿੰਘ ਜਗ੍ਹਾ ਹੈ, ਠੰਡ 'ਚ ਇੱਥੇ ਹੀ ਫਿਰਦੇ ਰਹੇ ਆ, ਪਰ ਹੁਣ ਉਹਦੇ ਕਰਕੇ ਨਹੀਂ ਜਾਂਦੀ ਜੀ।
ਹੂੰ। ਅੱਛਾ। ਹੂੰ। ਉਮਰ ਕਿੰਨੀ ਹੋ ਗਈ ਹੋਊ ਤੁਹਾਡੀ ਹੁਣ?
ਉਮਰ ਮੇਰੀ ਹੈਗੀ 63 ਸਾਲ ਦੀ, 61 ਦਾ ਜਨਮ ਹੈ ਜੀ।
ਅੱਛਾ, 63 ਸਾਲ ਉਮਰ ਹੋ ਗਈ।
ਹਾਂ ਜੀ।
ਤੇ ਬਚਪਨ ਤੋਂ ਲੈ ਕੇ ਹੁਣ ਤੱਕ ਜਾਣੀ ਠੰਡ ਨਹੀਂ ਲੱਗੀ ਤੁਹਾਨੂੰ ਫਿਰ ਹੈ?
ਨਹੀਂ ਜੀ, ਇਹ ਬਸ ਐਂ ਲੱਗਦਾ ਨਾ ਵੀ ਜਿਹੜੀ ਏਸੀ 'ਚ ਬੈਠੇ ਹਾਂ।
ਹੂੰ।
ਤੜਕੇ ਤੜਕੇ ਸੁਬਾਹ ਜਦੋਂ ਘਰੋਂ ਮੈਂ 6:30 ਤੁਰਿਆ ਸੀਗਾ ਤੇ ਸਾਈਕਲ ਤੇ ਆਪਾਂ ਆਏ ਆ, ਨਾਰਮਲੀ ਆਪਣਾ ਕਿਲੋਮੀਟਰ ਵਾਟ ਪੈਂਦਾ, ਮੋਟਰਸਾਈਕਲ ਤੇ ਆਏ ਜਦੋਂ, ਤਾਂ ਐਂ ਲੱਗਦਾ ਜੀ ਮੈਂ ਏਸੀ 'ਚ ਹੀ ਬੈਠੇ ਬਸ।
ਹਾਂ। ਹੂੰ ਹੂੰ। ਕੋਈ ਇਹੋ ਜਿਹੀਆਂ ਬਾਹਲੀਆਂ ਗਰਮ ਚੀਜ਼ਾਂ ਤਾਂ ਨਹੀਂ ਖਾਂਦੇ ਜੀ?
ਨਹੀਂ ਜੀ ਨਹੀਂ, ਕੋਈ ਚੀਜ਼ ਨਹੀਂ ਗਾ। ਬਸ ਤੁਹਾਨੂੰ ਦੱਸੀ ਨਾ, ਇੱਕ ਰੋਟੀ ਤੋਂ ਮਾਰੇ ਤੋਂ ਬਿਨਾਂ ਤੇ ਚਾਹ ਪਾਣੀ ਤੋਂ ਬਿਨਾਂ ਹੋਰ ਕੋਈ ਚਾਹ ਵੀ ਨਹੀਂ ਕੋਈ ਬਾਹਲੀ ਵਾਰੀ ਪੀਣੀ ਗੀ।
ਹਾਂ। ਹੂੰ ਹੂੰ ਹੂੰ।
ਮੈਂ ਇੱਕ ਵਾਰੀ ਸੁਬਾਹ ਪੀ ਲਈ ਆ ਤੇ ਇੱਕ ਵਾਰੀ ਬਸ ਇੱਥੇ ਆ ਕੇ ਪੀ ਕੇ ਦੁਪਹਿਰੇ ਪੀਣੀ, ਬਸ ਦੋ ਟਾਈਮ ਚਾਹ ਪੀਣੀ ਹੈ।
ਬਸ।
ਹਾਂ ਜੀ, ਬਾਹਲੀ ਬਾਹਲੀ ਚਾਹ ਵੀ ਨਹੀਂ ਪੀਂਦੇ।
ਜੀ।